ਜਿਹਨੇ ਛਾਈਆਂ ਜਿਹੜੀਆਂ ਫੇਸ ਤੇ ਹੁੰਦੀਆਂ ਨਾ, ਤੇ ਛਾਈਆਂ ਦਾ ਇਲਾਜ ਪੁੱਛਣਾ ਹੈ, ਉਹਦੇ ਲਈ ਅਹ, ਅਸੀਂ ਇੱਕ ਮਤਲਬ ਘਰੇਲੂ ਨੁਕਤਾ ਹੀ ਆ ਸਾਡਾ ਵੀ ਅਸੀਂ ਟੈਂਪਰੇਰੀ ਯੂਜ਼ ਕੀਤਾ ਸੀ, ਉਹ ਚੱਲ ਗਿਆ, ਤੇ ਤੁਹਾਨੂੰ ਵੀ ਦੱਸਾਂਗੇ। ਰੁਪਈਏ ਵੀਹ ਲੱਗਣੇ ਆ ਤੇ ਸਾਰੇ ਫੇਸ ਤੋਂ ਦਾਗ ਚੱਕੇ ਜਾਣੇ ਆ ਛਾਈਆਂ ਦੇ, ਠੀਕ ਹੈ? ਆ ਮੇਰੇ ਫੇਸ ਤੇ ਕਿਸੇ ਨੇ ਆਹ ਦਾਗ ਦੇਖਿਆ ਹੋਣਾ ਜਿਹੜੇ ਸ਼ੁਰੂ ਤੋਂ ਵਲੌਗ ਦੇਖਦੇ, ਬਹੁਤ ਬਲੈਕ।
ਉਧਰ ਵਾਲੀ ਸਾਈਡ।
ਇੱਧਰ ਵੀ ਗਲਤ ਆ।
ਉਹ ਸੌਰੀ ਗਾਇਸ, ਆ ਕੈਮਰੇ ਦਾ ਭੁਲੇਖਾ ਪੈ ਗਿਆ, ਇੱਧਰਲੀ ਗੱਲ ਤੇ ਆ। ਇਹ ਜਦੋਂ ਉਹ ਸੀ ਨਾ ਵਿਆਹ ਤੇ ਇੱਕ ਮੇਰੇ ਨਾ ਇੱਥੇ ਵਾਲਾਂ ਵਾਲਾ ਚਮਟਾ ਲੱਗ ਗਿਆ ਸੀ ਗਰਮ, ਇਹ ਉਹਦਾ ਦਾਗ ਹੈ।
ਵਿਆਹ।
ਇਹਦੇ ਨੀਚੇ ਇੱਕ ਛਾਈ ਸੀਗੀ, ਉਹ ਛਾਈ ਜਿਹੜੀ ਆ ਉਹ ਪਹਿਲਾਂ ਠੀਕ ਹੋ ਗਈ ਹੈ, ਆਹ ਹਜੇ ਠੀਕ ਨਹੀਂ ਹੋਇਆ। ਇੱਥੇ ਕੀ ਲਾਉਂਦੇ ਆ ਇਹ ਅਸੀਂ ਡੇਲੀ ਵਲੌਗ 'ਚ ਨਹੀਂ ਦੱਸਦੇ। ਇਹ ਬਹੁਤ ਜ਼ਿਆਦਾ ਲਾਈਟ ਹੋ ਗਿਆ। ਇਹ ਕਾਹਦੇ ਨਾਲ ਹੋਇਆ ਤੇ ਇਹਦੇ ਨੀਚੇ ਛਾਈਆਂ ਨੇ ਜਿਹੜੀਆਂ ਉਹ ਕਿਵੇਂ ਹੋਣਗੀਆਂ ਠੀਕ, ਤੁਹਾਨੂੰ ਦੱਸਾਂਗੇ ਨੈਕਸਟ ਵਲੌਗ 'ਚ। ਤੇ ਇੱਕ ਦੇਖੋ, ਆਹ ਦੇਖੋ ਸਾਡੀ ਭੈਣ ਦੇ ਇਹਦੇ ਇੱਥੇ ਫੇਸ ਤੇ ਬਹੁਤ ਜ਼ਿਆਦਾ ਬਲੈਕ ਹੋ ਗਿਆ ਸੀ, ਬਹੁਤ ਜ਼ਿਆਦਾ, ਮਤਲਬ ਪੂਰਾ ਹੀ ਬਲੈਕ ਹੋ ਗਿਆ ਸੀ ਨਾ, ਆ ਇੱਥੋਂ ਏਦਾਂ ਤੇ ਆ ਮੱਥਾ।
ਬਲੈਕ ਹੋ ਗਿਆ ਸੀਗਾ।
ਉਹ ਕਾਹਦੇ ਨਾਲ? ਵੈਸੇ ਮੈਨੂੰ ਲੱਗਦਾ ਛਾਈਆਂ ਤਾਂ ਘੱਟ ਸੀਗੀਆਂ, ਲਾਈਟ ਸੀਗੀਆਂ, ਪਰ ਉਹ ਵੈਕਸ ਨਾਲ ਜ਼ਿਆਦਾ ਬਲੈਕ ਹੋ ਗਿਆ ਸੀ।
ਬਲੈਕ ਹੋ ਗਿਆ ਸੀ।
ਉਸ ਤੋਂ ਬਾਅਦ ਕੀ ਅਸੀਂ ਉਹੀ ਆਪਣਾ ਐਕਸਪੈਰੀਮੈਂਟ ਯੂਜ਼ ਕੀਤਾ ਤੇ ਹੁਣ ਸਾਫ਼ ਹੋ ਗਿਆ। ਪਰ ਤੁਸੀਂ ਸੱਚ ਨਹੀਂ ਮੰਨਣਾ, ਇੰਨੇ ਬਲੈਕ ਸੀ ਨਾ ਉਹ, ਡਾਰਕ ਡਾਰਕ ਸਰਕਲ ਹੋ ਗਏ ਸੀ, ਕਾਲੇ ਕਾਲੇ, ਬਿਲਕੁਲ ਕਾਲੇ ਹੀ ਹੋ ਗਏ ਸੀ ਨਾ।
ਹੋਰ ਬਲੈਕ ਹੋ ਗਿਆ, ਮੱਚ ਗਈ ਸੀ ਸਕਿਨ।
ਹਾਂ, ਬਿਲਕੁਲ ਸਕਿਨ ਮੱਚ ਗਈ ਸੀਗੀ।
ਹਮ।
ਉਹਦੇ ਨੀਚੇ ਛਾਈਆਂ ਸੀਗੀਆਂ, ਉਹ ਜਿਹੜੀ ਵੈਕਸ ਨਾਲ ਖਰਾਬ ਹੋਈ ਸਕਿਨ ਉਹ ਠੀਕ ਕਰਨ ਲਈ ਲਗਾਇਆ ਸੀ ਤੇ ਉਹ ਛਾਈਆਂ ਵੀ ਨਾਲ ਨਾਲ ਰਿਮੂਵ ਹੋ ਗਈਆਂ।
ਹਮ। ਹਮ।
ਛਾਈਆਂ ਵੀ ਦੇਖੋ ਕਿੰਨੀਆਂ ਘਟ ਗਈਆਂ, ਬਿਲਕੁਲ ਫੇਸ ਤੋਂ ਨਿਕਲ ਗਈਆਂ। ਆ ਆ ਉਤਾਰ ਕੇ, ਐਨਕ ਉਤਾਰ ਕੇ ਦਿਖਾਈ, ਆਹ ਦੇਖੋ।
ਹੂੰ। ਹੂੰ।
ਕਿੰਨਾ ਤੁਹਾਡਾ ਫੇਸ ਵਧੀਆ ਰਿਹਾ।
ਹਾਂ, ਹੁਣ ਫੇਸ ਵਧੀਆ ਆ ਰਿਹਾ, ਸਹੀ ਗੱਲ ਹੈ। ਮੈਂ ਤਾਂ ਆਪ ਕਹਿੰਦੀ ਆ, ਜਿੱਦਣ ਮੈਂ ਪਹਿਲੇ ਦਿਨ ਦੇਖਿਆ ਸੀ ਨਾ ਉਹ ਬਲੈਕ ਬਲੈਕ ਹੋਇਆ, ਮੈਂ ਕਿਹਾ ਹਾਏ ਨਰਿੰਦਰ ਬਾਹਰ ਕਿਵੇਂ ਨਿਕਲੂਗੀ, ਮੈਨੂੰ ਐਂ ਹੀ ਲੱਗਦਾ ਸੀਗਾ ਵੀ ਹੁਣ ਬਾਹਰ ਕਿਵੇਂ ਜਾਇਆ ਕਰਨਾ।
ਅੱਛਾ, ਹੋਰ। ਹੋਰ। ਹੋਰ ਕੀ, ਬਹੁਤ ਹੋ ਗਿਆ ਸੀ।
ਗਾਇਸ ਜਲਦੀ ਜਲਦੀ ਟੈਨ ਕੇ ਕਰ ਦੋ, ਫਿਰ ਤੁਹਾਨੂੰ ਦੱਸਾਂਗੇ। ਤੇ ਅੱਜ ਇੱਕ ਕਮੈਂਟ ਵੀ ਬਹੁਤ ਆ ਰਹੇ ਆ ਮੈਨੂੰ ਉਹਦੇ ਤੇ, ਮੈਂ ਕਿਸੇ ਰੀਲ ਤੇ ਕਮੈਂਟ ਕਰਿਆ ਸੀ, ਬਹੁਤ ਕਮੈਂਟ ਆ ਰਹੇ ਆ, ਉਹ ਕਿ ਪੁੱਛਦੇ ਪਏ ਆ। ਤੇ ਸਾਰੇ ਜਣੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਟੈਨ ਕੇ complete ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ, ਜਿਹੜੇ ਪਹਿਲੀ ਵਾਰੀ ਆਏ ਆ ਕਰਕੇ ਜਾਇਓ।
ਸਬਸਕ੍ਰਾਈਬ ਕਰੋ।
ਤੇ ਫਿਰ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਹੁਣ ਕੰਮ ਦੀਆਂ ਵੀਡੀਓ ਬਣਾਇਆ ਕਰਾਂਗੇ, ਤੁਹਾਡੇ ਕੰਮ ਆਉਣ ਵਾਲੀਆਂ।
ਹਾਂ।